ਇੱਕ ਵਾਰ ਮੋਹਨ ਲਾਲ ਨਾਂ ਦਾ ਵਿਅਕਤੀ ਘਰੋਂ ਬਹੁਤ ਹੀ ਗਰੀਬ ਸੀ ਤੇ ਕੰਮ ਦੀ ਭਾਲ ਵਿੱਚ ਉਹ ਰੋਜ਼ਾਨਾ ਘਰੋਂ ਬਾਹਰ ਨਿਕਲਦਾ, ਪਰ ਸ਼ਾਮ ਤੱਕ ਉਸ ਨੂੰ ਕੋਈ ਵੀ ਕੰਮ ਕਾਰ ਨਹੀਂ ਮਿਲਦਾ ਤੇ ਥੱਕ ਹਾਰ ਕੇ ਫਿਰ ਵਾਪਸ ਘਰ ਆ ਜਾਂਦਾ। ਇਸ ਤਰ੍ਹਾਂ ਕਰਦੇ ਕਰਦੇ ਉਸ ਨੂੰ ਕਈ ਮਹੀਨੇ ਲੰਘ ਗਏ, ਪਰ ਉਸ ਨੂੰ ਕੋਈ ਕੰਮ ਕਾਰ ਨਹੀਂ ਮਿਲਿਆ। ਇਸੇ ਤਰ੍ਹਾਂ ਉਸਨੇ ਕੰਮ ਨੂੰ ਲੱਭਣਾ ਜਾਰੀ ਰੱਖਿਆ ਤੇ ਇੱਕ ਦਿਨ ਬਹੁਤ ਹੀ ਵੱਡੇ ਮੰਦਰ ਦੇ ਨਜ਼ਦੀਕ ਗਿਆ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਹੀ ਸ਼ਰਧਾਲੂ ਆਉਂਦੇ ਸਨ ਤੇ ਆ ਕੇ ਮੱਥਾ ਟੇਕਦੇ ਸਨ। ਮੋਹਨ ਲਾਲ ਉੱਥੇ ਪਾਸੇ ਇੱਕ ਜਗ੍ਹਾ ਤੇ ਬੈਠ ਕੇ ਉੱਚੀ ਉੱਚੀ ਰੋਣ ਲੱਗਾ ਤੇ ਰੋਂਦਾ ਰਿਹਾ। ਉਸ ਮੰਦਰ ਦੇ ਨਜ਼ਦੀਕ ਹੀ ਇੱਕ ਕਈ ਸਾਲਾਂ ਤੋਂ ਇੱਕ ਪੁਰਾਣਾ ਸਾਧੂ ਰਹਿੰਦਾ ਸੀ। ਉਸਨੇ ਇਸ ਨੂੰ ਦੇਖਿਆ ਤੇ ਇਸ ਨੂੰ ਪੁੱਛਣ ਲੱਗਾ, ਮੈਨੂੰ ਤੂੰ ਬਹੁਤ ਦੁਖੀ ਲੱਗਦਾ ਹੈ, ਤੈਨੂੰ ਕੀ ਤਕਲੀਫ ਹੈ? ਸ਼ਾਇਦ ਮੈਂ ਤੇਰੀ ਕੋਈ ਮਦਦ ਕਰ ਸਕਾਂ। ਤਾਂ ਮੋਹਨ ਲਾਲ ਨੇ ਬੜੇ ਦੁਖੀ ਹਿਰਦੇ ਨਾਲ ਰੋਂਦੇ ਹੋਏ ਉਸ ਸਾਧੂ ਨੂੰ ਕਿਹਾ, ਬਾਬਾ ਜੀ, ਮੈਂ ਬਹੁਤ ਉਦਾਸ ਹਾਂ। ਮੇਰੇ ਕੋਲ ਕਿਸੇ ਵੀ ਕਿਸਮ ਦਾ ਕੋਈ ਰੋਜ਼ਗਾਰ ਨਹੀਂ ਹੈ ਤੇ ਪੈਸਾ ਧੇਲਾ ਨਾ ਹੋਣ ਕਾਰਨ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਹੈ ਤੇ ਰੋਟੀ ਵੀ ਮਸਾਂ ਨਸੀਬ ਹੁੰਦੀ ਹੈ। ਮੈਂ ਕਿਹੜੇ ਪਾਸੇ ਜਾਵਾਂ? ਤਾਂ ਇਸ ਸਾਧੂ ਨੇ ਮੋਹਨ ਲਾਲ ਨੂੰ ਕਿਹਾ, ਭਗਤਾ, ਨਿਰਾਸ਼ ਨਹੀਂ ਹੋਈਦਾ, ਉਦਾਸ ਨਹੀਂ ਹੋਈਦਾ, ਰੱਬ ਕੋਈ ਨਾ ਕੋਈ ਹੱਲ ਜ਼ਰੂਰ ਕੱਢਦਾ ਹੈ। ਤਾਂ ਉਸ ਸਾਧੂ ਨੇ ਫਿਰ ਕਿਹਾ, ਤੂੰ ਜਰਾ ਇੱਥੇ ਬੈਠ, ਮੈਂ ਆਉਣਾ ਵਾਂ। ਥੋੜ੍ਹੀ ਦੇਰ ਬਾਅਦ ਸਾਧੂ ਵਾਪਸ ਆਇਆ ਤੇ ਮੋਹਨ ਲਾਲ ਨੂੰ ਇੱਕ ਲਿਫਾਫਾ ਫੜਾਇਆ। ਉਸ ਨੇ ਕਿਹਾ ਕਿ ਇਸ ਲਿਫਾਫੇ ਵਿੱਚ ਕੁਝ ਲਾਲ ਰੰਗ ਦੇ ਧਾਗੇ ਹਨ ਤੇ ਕੁਝ ਫੁੱਲ ਹਨ ਤੇ ਕੁਝ ਅਗਰਬੱਤੀਆਂ ਹਨ, ਕਿਉਂਕਿ ਇੱਥੇ ਰੋਜ਼ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਆਉਂਦੇ ਹਨ ਤੇ ਇਹ ਚੀਜ਼ਾਂ ਉਹ ਮੰਦਰ ਵਿੱਚ ਚੜਾਉਂਦੇ ਹਨ। ਤੂੰ ਇਹ ਚੀਜ਼ਾਂ ਵੇਚਣੀਆਂ ਸ਼ੁਰੂ ਕਰ ਦੇ ਤੇ ਹੌਲੀ-ਹੌਲੀ ਜਿੱਦਾਂ ਜਿੱਦਾਂ ਤੈਨੂੰ ਮੁਨਾਫਾ ਹੋਊਗਾ ਤਾਂ ਤੂੰ ਇਸ ਕੰਮ ਨੂੰ ਵਧਾ ਲਵੀਂ। ਜਿੱਥੇ ਉਹ ਸਾਧੂ ਬੈਠਦਾ ਸੀ, ਉੱਥੇ ਹੀ ਉਸਨੇ ਉਸ ਨੂੰ ਇੱਕ ਚਾਦਰ ਵਿਛਾ ਦਿੱਤੀ ਤੇ ਸਾਧੂ ਨੇ ਇਸ ਨੂੰ ਕਿਹਾ, ਤੂੰ ਇੱਥੇ ਬੈਠ ਜਾ ਤੇ ਅੱਜ ਤੋਂ ਹੀ ਇਹ ਕੰਮ ਕਰਨਾ ਸ਼ੁਰੂ ਕਰ ਦੇ। ਹੌਲੀ-ਹੌਲੀ ਤੇਰੇ ਕੰਮ ਵਿੱਚ ਬਰਕਤਾਂ ਪੈਣਗੀਆਂ, ਕਿਉਂਕਿ ਤੇਰਾ ਜਦੋਂ ਸਮਾਨ ਵਿਕਣ ਲੱਗਾ ਤਾਂ ਤੂੰ ਕੰਮ ਨੂੰ ਵਧਾ ਲਵੀਂ। ਮੋਹਨ ਲਾਲ ਨੇ ਉਸ ਸਾਧੂ ਦੀ ਗੱਲ ਮੰਨਦੇ ਹੋਏ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਤੇ ਕਰਦੇ ਕਰਾਉਂਦੇ ਹੌਲੀ-ਹੌਲੀ ਉਸ ਦਾ ਇਹ ਕੰਮ ਕਾਰ ਬਹੁਤ ਹੀ ਚੱਲ ਪਿਆ ਤੇ ਉਸ ਦਾ ਸਮਾਨ ਵਿਕਣ ਲੱਗਾ। ਅਗਰਬੱਤੀਆਂ, ਧਾਗੇ ਤੇ ਫੁੱਲਾਂ ਦੇ ਗੁਲਦਸਤੇ ਵਿਕਣ ਲੱਗੇ ਤੇ ਹੌਲੀ-ਹੌਲੀ ਉਸ ਦਾ ਕੰਮ ਵੱਧਦਾ ਗਿਆ ਤੇ ਕੰਮ ਬਹੁਤ ਵੱਧ ਗਿਆ ਤੇ ਉਸ ਦਾ ਮਾਲ ਵਿਕਣ ਲੱਗਾ। ਪਰ ਇੱਕ ਦਿਨ ਇਹ ਸਾਧੂ ਵੀ ਰੱਬ ਨੂੰ ਪਿਆਰਾ ਹੋ ਗਿਆ। ਜਿਵੇਂ ਜਿਵੇਂ ਮੋਹਨ ਲਾਲ ਦੇ ਕੰਮ ਵਿੱਚ ਬਰਕਤਾਂ ਪਈਆਂ ਤਾਂ ਮੋਹਨ ਲਾਲ ਨੇ ਪੈਸਾ ਖਰਚ ਕੇ ਇੱਕ ਬਹੁਤ ਸੋਹਣੀ ਦੁਕਾਨ ਬਣਾਈ ਤੇ ਉਸ ਦੁਕਾਨ ਵਿੱਚ ਵੱਡੀ ਮਾਤਰਾ ਵਿੱਚ ਇਹ ਸਾਰਾ ਸਮਾਨ ਰੱਖਿਆ ਤੇ ਬਾਹਰ ਇੱਕ ਬਹੁਤ ਹੀ ਸੋਹਣਾ ਬੋਰਡ ਲਿਖ ਕੇ ਲਗਾ ਦਿੱਤਾ ਕਿ ਰੰਗ ਬਰੰਗੀਆਂ ਖੁਸ਼ਬੂਦਾਰ ਅਗਰਬੱਤੀਆਂ ਤੇ ਮੰਦਰ ਦੇ ਚੜ੍ਹਾਵੇ ਦਾ ਸਾਰਾ ਸਮਾਨ ਇੱਥੋਂ ਮਿਲਦਾ ਹੈ। ਮੋਹਨ ਲਾਲ ਦਾ ਕੰਮ ਬਹੁਤ ਜ਼ਿਆਦਾ ਵੱਧ ਗਿਆ। ਜਿਵੇਂ ਜਿਵੇਂ ਉਸ ਦਾ ਕੰਮ ਵੱਧਦਾ ਗਿਆ, ਉਸ ਦੀ ਬਹੁਤ ਜ਼ਿਆਦਾ ਤਰੱਕੀ ਹੁੰਦੀ ਗਈ ਤੇ ਜਿਵੇਂ ਜਿਵੇਂ ਮੋਹਨ ਲਾਲ ਦੀ ਬਹੁਤ ਜ਼ਿਆਦਾ ਤਰੱਕੀ ਹੋਈ ਤਾਂ ਉਸਦੇ ਸੱਜਣ ਮਿੱਤਰ ਤੇ ਰਿਸ਼ਤੇਦਾਰ ਵੀ ਉਸ ਦੀ ਦੁਕਾਨ ਦੇਖਣ ਆਏ। ਉਹ ਸਾਰੇ ਉਸ ਦੀ ਦੁਕਾਨ ਦੇਖ ਕੇ ਬਹੁਤ ਹੈਰਾਨ ਹੋਏ ਕਿ ਇਸ ਦੀ ਦਿਨਾਂ ਵਿੱਚ ਕਿਹੜੀ ਲੋਟਰੀ ਲੱਗ ਗਈ ਜਿਹੜਾ ਇਸ ਦਾ ਇੰਨਾ ਕੰਮ ਚੱਲ ਪਿਆ।
ਇੱਕ ਦਿਨ ਇਸੇ ਤਰ੍ਹਾਂ ਮੋਹਨ ਲਾਲ ਆਪਣੀ ਦੁਕਾਨ ਤੇ ਬੈਠਾ ਸਮਾਨ ਵੇਚ ਰਿਹਾ ਸੀ ਤਾਂ ਇੰਨੇ ਨੂੰ ਉਸਦੇ ਕਸਬੇ ਦਾ ਹੀ ਇੱਕ ਆਦਮੀ ਉਸਦੀ ਦੁਕਾਨ ਤੇ ਆਇਆ ਤੇ ਉਸ ਨੂੰ ਕਹਿਣ ਲੱਗਾ, ਮੋਹਨ ਲਾਲ, ਦੁਕਾਨ ਤਾਂ ਤੇਰੀ ਟਿਕਾਣੇ ਤੇ ਹੈ ਤੇ ਬਹੁਤ ਵਧੀਆ ਚੱਲ ਵੀ ਰਹੀ ਹੈ, ਪਰ ਤੂੰ ਆ ਜਿਹੜਾ ਬੋਰਡ ਲਾਇਆ ਹੈ ਇਹ ਬਹੁਤ ਗਲਤ ਹੈ। ਏਡਾ ਵੱਡਾ ਲਿਖਣ ਦੀ ਕੀ ਲੋੜ ਹੈ, ਇੱਕ ਛੋਟਾ ਜਿਹਾ ਹੀ ਲਿਖ ਦੇ ਕਿ ਅਗਰਬੱਤੀਆਂ ਇੱਥੋਂ ਮਿਲਦੀਆਂ ਹਨ ਤੇ ਮੰਦਰ ਦੇ ਚੜ੍ਹਾਵੇ ਦਾ ਸਾਰਾ ਸਮਾਨ ਇੱਥੋਂ ਮਿਲਦਾ ਹੈ, ਐਡਾ ਵੱਡਾ ਲਿਖਣ ਦੀ ਕੀ ਲੋੜ ਹੈ। ਇੰਨੀ ਗੱਲ ਕਹਿ ਕੇ ਉਹ ਉੱਥੋਂ ਚਲਾ ਗਿਆ। ਉਸ ਦੇ ਜਾਣ ਤੋਂ ਬਾਅਦ ਮੋਹਨ ਲਾਲ ਨੇ ਸੋਚਿਆ, ਗੱਲ ਤਾਂ ਇਹ ਸਹੀ ਕਹਿ ਰਿਹਾ ਹੈ, ਮੈਂ ਬੋਰਡ ਵੀ ਬਹੁਤ ਵੱਡਾ ਲਾਇਆ ਹੈ ਤੇ ਲਿਖਿਆ ਵੀ ਬਹੁਤ ਕੁਛ ਹੈ, ਗੱਲ ਉਹਦੀ ਠੀਕ ਹੈ। ਸੋ ਮੋਹਨ ਲਾਲ ਨੇ ਉਸ ਦੀ ਗੱਲ ਮੰਨ ਕੇ ਬੋਰਡ ਉਤਾਰਿਆ ਤੇ ਇੱਕ ਛੋਟਾ ਜਿਹਾ ਬੋਰਡ ਲਗਾ ਦਿੱਤਾ ਤੇ ਉਸ 'ਤੇ ਲਿਖਿਆ, ਅਗਰਬੱਤੀਆਂ ਇੱਥੋਂ ਮਿਲਦੀਆਂ ਨੇ ਤੇ ਮੰਦਰ ਦੇ ਚੜ੍ਹਾਵੇ ਦਾ ਸਮਾਨ ਵੀ ਇੱਥੋਂ ਹੀ ਮਿਲਦਾ ਹੈ। ਚਲੋ ਕੁਝ ਦਿਨ ਲੰਘੇ, ਇੱਕ ਹੋਰ ਆਦਮੀ ਉਸ ਦੀ ਦੁਕਾਨ 'ਤੇ ਆਇਆ ਤੇ ਉਸ ਨੂੰ ਦੁਆ ਸਲਾਮ ਕੀਤੀ ਤੇ ਫਿਰ ਕਹਿਣ ਲੱਗਾ, ਮੋਹਨ ਲਾਲ, ਦੁਕਾਨ ਤਾਂ ਤੇਰੀ ਸੋਹਣੀ ਚੱਲ ਗਈ ਹੈ ਤੇ ਹੁਣ ਤੇਰੀ ਜਾਣ ਪਛਾਣ ਵੀ ਕਾਫੀ ਬਣ ਗਈ ਹੈ ਤੇ ਮੰਦਰ ਦੇ ਨਜ਼ਦੀਕ ਹੈ, ਫਿਰ ਏਡੇ ਬੋਰਡ ਲਾਉਣ ਦੀ ਕੀ ਲੋੜ ਪੈ ਗਈ ਤੇ ਇੰਨਾ ਕੁਛ ਲਿਖਿਆ ਹੋਇਆ ਹੈ, ਖਾਲੀ ਇੰਨਾ ਹੀ ਛੋਟਾ ਜਿਹਾ ਲਿਖ ਦੇ ਕਿ ਅਗਰਬੱਤੀਆਂ ਇੱਥੋਂ ਮਿਲਦੀਆਂ ਹਨ। ਜਿਹੜਾ ਆਦਮੀ ਅਗਰਬੱਤੀਆਂ ਲੈਣ ਆਵੇਗਾ ਉਹ ਅੰਦਰ ਪਿਆ ਸਾਰਾ ਸਮਾਨ ਵੀ ਦੇਖ ਹੀ ਲਵੇਗਾ, ਕਿਉਂਕਿ ਮੰਦਰ ਦੇ ਨਜ਼ਦੀਕ ਹੈ ਤੇ ਚੜ੍ਹਾਵੇ ਦਾ ਸਮਾਨ ਉਹ ਇੱਥੋਂ ਹੀ ਲੈ ਕੇ ਜਾਵੇਗਾ। ਉਸ ਦੇ ਜਾਣ ਤੋਂ ਬਾਅਦ ਮੋਹਨ ਲਾਲ ਨੇ ਸੋਚਿਆ, ਗੱਲ ਤਾਂ ਇਹਦੀ ਵੀ ਸਹੀ ਹੈ। ਤਾਂ ਮੋਹਨ ਲਾਲ ਨੇ ਉਹ ਬੋਰਡ ਹੋਰ ਛੋਟਾ ਕਰ ਦਿੱਤਾ ਤੇ ਉਸ 'ਤੇ ਖਾਲੀ ਇਹੀ ਲਿਖ ਦਿੱਤਾ ਕਿ ਅਗਰਬੱਤੀਆਂ ਇੱਥੋਂ ਮਿਲਦੀਆਂ ਹਨ। ਇਸ ਤਰ੍ਹਾਂ ਹੋਰ ਕਈ ਆਦਮੀ ਮੋਹਨ ਲਾਲ ਦੀ ਦੁਕਾਨ 'ਤੇ ਆਏ ਤੇ ਆਪਣੇ ਹਿਸਾਬ ਨਾਲ ਮੋਹਨ ਲਾਲ ਨੂੰ ਸਲਾਹਾਂ ਦੇਣ ਲੱਗੇ ਤੇ ਕਈਆਂ ਦੀ ਸਲਾਹ ਮੋਹਨ ਲਾਲ ਨੇ ਮੰਨ ਲਈ। ਹੁਣ ਦਿਨੋਂ ਦਿਨ ਮੋਹਨ ਲਾਲ ਦੇ ਕੰਮ ਵਿੱਚ ਘਾਟੇ ਹੋਣ ਲੱਗੇ। ਕੰਮ ਦਿਨੋਂ ਦਿਨ ਘਟਣ ਲੱਗਾ। ਹੁਣ ਕੰਮ ਇੰਨਾ ਘਟ ਗਿਆ ਕਿ ਪਹਿਲਾਂ ਵਾਲੀ ਗੱਲ ਨਹੀਂ ਰਹੀ ਤੇ ਮੋਹਨ ਲਾਲ ਬਹੁਤ ਉਦਾਸ ਰਹਿਣ ਲੱਗਾ ਤੇ ਚਿਹਰੇ 'ਤੇ ਸਦਾ ਹੀ ਉਸਦੇ ਉਦਾਸੀ ਰਹਿੰਦੀ ਸੀ। ਇਸ ਗੱਲ ਦਾ ਵੀ ਗਾਹਕ 'ਤੇ ਬਹੁਤ ਫਰਕ ਪੈਣ ਲੱਗਾ, ਕਿਉਂਕਿ ਪਹਿਲਾਂ ਵਾਲਾ ਆਤਮ ਵਿਸ਼ਵਾਸ ਉਸਦੇ ਕੰਮ ਵਿੱਚ ਨਹੀਂ ਰਿਹਾ। ਇਸ ਕਰਕੇ ਵੀ ਉਸਦੀ ਮਾਰਕੀਟ ਡਾਊਨ ਹੁੰਦੀ ਗਈ। ਇਸੇ ਤਰ੍ਹਾਂ ਮੋਹਨ ਲਾਲ ਇੱਕ ਦਿਨ ਟਾਈਮ ਨਾਲ ਦੁਕਾਨ ਬੰਦ ਕਰਕੇ ਆਪਣੇ ਘਰ ਨੂੰ ਚਲਾ ਗਿਆ ਤੇ ਉਸਦਾ ਇੱਕ ਬਹੁਤ ਹੀ ਪੁਰਾਣਾ ਦੋਸਤ, ਜੋ ਕਿ ਬਹੁਤ ਗਰੀਬ ਸੀ, ਉਸ ਨੂੰ ਮਿਲਣ ਉਸਦੀ ਦੁਕਾਨ 'ਤੇ ਗਿਆ। ਪਰ ਦੁਕਾਨ ਬੰਦ ਹੋਣ ਕਾਰਨ ਉਹ ਮੋਹਨ ਲਾਲ ਨੂੰ ਘਰੇ ਮਿਲਣ ਚਲਾ ਗਿਆ। ਜਦੋਂ ਉਹ ਮੋਹਨ ਲਾਲ ਦਾ ਦੋਸਤ ਮੋਹਨ ਲਾਲ ਦੇ ਘਰ ਗਿਆ ਤਾਂ ਮੋਹਨ ਲਾਲ ਘਰ ਦੇ ਵਿਹੜੇ ਵਿੱਚ ਮੰਜੇ ਉੱਤੇ ਬੈਠਾ ਰੋ ਰਿਹਾ ਸੀ ਤੇ ਬਹੁਤ ਹੀ ਉਦਾਸ ਸੀ ਤੇ ਨਜ਼ਦੀਕ ਹੀ ਉਸਦੀ ਮਾਂ ਬੈਠੀ ਹੋਈ ਸੀ। ਤਾਂ ਉਸ ਦੋਸਤ ਨੇ ਮੋਹਨ ਲਾਲ ਨੂੰ ਪੁੱਛਿਆ, ਕੀ ਗੱਲ ਹੈ ਮੋਹਨ ਲਾਲ, ਤੈਨੂੰ ਮੈਂ ਬੜੇ ਚਿਰਾਂ ਬਾਅਦ ਦੇਖਿਆ ਤੇ ਉਹ ਵੀ ਇਸ ਹਾਲਤ ਵਿੱਚ। ਮੈਂ ਤਾਂ ਸੁਣਿਆ ਸੀ ਤੇਰਾ ਬਹੁਤ ਕੰਮ ਕਾਰ ਚੱਲ ਗਿਆ ਤੇ ਤੂੰ ਤਾਂ ਟਾਈਮ ਨਾਲ ਹੀ ਦੁਕਾਨ ਬੰਦ ਕਰਕੇ ਘਰੇ ਬੈਠਾ ਹੋਇਆ। ਤੇ ਮੋਹਨ ਲਾਲ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਉਸ ਦੀ ਮਾਂ ਨੇ ਸਾਰੀ ਗੱਲ ਦੱਸੀ।
ਕਿ ਪੁੱਤ, ਸ਼ੁਰੂ ਵਿੱਚ ਕੰਮ ਬਹੁਤ ਜ਼ਿਆਦਾ ਚੱਲਿਆ ਸੀ, ਪਰ ਦਿਨੋਂ ਦਿਨ ਇਸ ਦੇ ਕੰਮ ਵਿੱਚ ਘਾਟੇ ਪੈਂਦੇ ਗਏ, ਇਸ ਦੀ ਦੁਕਾਨ ਤੇ ਵਿਕਰੀ ਹੋਣੋਂ ਹਟ ਗਈ, ਪਤਾ ਨਹੀਂ ਕਿਹਦੀ ਮਾੜੀ ਨਜ਼ਰ ਲੱਗ ਗਈ। ਤਾਂ ਇਹ ਸੁਣ ਕੇ ਮੋਹਨ ਲਾਲ ਦੇ ਦੋਸਤ ਨੇ ਮੋਹਨ ਲਾਲ ਨੂੰ ਕਿਹਾ, ਚੱਲ ਮੈਨੂੰ ਆਪਣੀ ਦੁਕਾਨ ਤੇ ਲੈ ਕੇ ਚੱਲ। ਜਦੋਂ ਮੋਹਨ ਲਾਲ ਦਾ ਦੋਸਤ ਮੋਹਨ ਲਾਲ ਦੀ ਦੁਕਾਨ ਤੇ ਗਿਆ ਤਾਂ ਉਸਨੇ ਦੇਖਿਆ ਕਿ ਦੁਕਾਨ ਦਾ ਬੋਰਡ ਤਾਂ ਦਿਖਾਈ ਨਹੀਂ ਦੇ ਰਿਹਾ, ਕਿ ਨਵੇਂ ਬੰਦੇ ਨੂੰ ਤਾਂ ਕੁਝ ਪੜ੍ਹ ਹੀ ਨਹੀਂ ਹੁੰਦਾ ਕਿ ਲਿਖਿਆ ਕੀ ਹੈ ਤੇ ਕੀ ਇੱਥੋਂ ਮਿਲਦਾ ਹੈ। ਉਸਨੇ ਮੋਹਨ ਲਾਲ ਨੂੰ ਕਿਹਾ, ਪਹਿਲੀ ਤਾਂ ਗੱਲ ਆਹ ਬੋਰਡ ਤੂੰ ਬਹੁਤ ਵੱਡਾ ਕਰਕੇ ਲਿਖ, ਤੇ ਆਹ ਕੀ ਆਹ ਤੂੰ ਲਿਖਿਆ ਹੋਇਆ ਇੱਥੇ ਅਗਰਬੱਤੀਆਂ ਮਿਲਦੀਆਂ ਹਨ, ਤੂੰ ਇੱਥੇ ਲਿਖਾ ਇੱਥੇ ਰੰਗ ਬਰੰਗੀਆਂ ਤੇ ਖੁਸ਼ਬੂਦਾਰ ਅਗਰਬੱਤੀਆਂ ਤੇ ਹੋਰ ਮੰਦਰ ਦੇ ਚੜ੍ਹਾਵੇ ਦਾ ਸਾਰਾ ਸਮਾਨ ਮਿਲਦਾ ਹੈ। ਮੋਹਨ ਲਾਲ ਨੂੰ ਝੱਟ ਹੀ ਗੱਲ ਸਮਝ ਆ ਗਈ ਕਿ ਉਸ ਦੀ ਬਰਬਾਦੀ ਦਾ ਅਸਲ ਕਾਰਨ ਕੀ ਹੈ। ਉਸਨੇ ਆਪਣੇ ਕੰਮ 'ਚ ਇੰਨਾ ਤਜਰਬਾ ਹੋਣ ਦੇ ਬਾਵਜੂਦ ਵੀ ਲੋਕਾਂ ਦੀਆਂ ਸਲਾਹਾਂ ਤੇ ਅਮਲ ਕੀਤਾ ਤੇ ਆਪਣਾ ਦਿਮਾਗ ਨਹੀਂ ਵਰਤਿਆ। ਜਿਸ ਤਰ੍ਹਾਂ ਲੋਕ ਆ ਕੇ ਕਹਿੰਦੇ ਗਏ, ਉਹ ਉਹਨਾਂ ਦੀ ਗੱਲ ਮੰਨਦਾ ਗਿਆ। ਮੋਹਨ ਲਾਲ ਨੇ ਉਸੇ ਹੀ ਦਿਨ ਉਹ ਬੋਰਡ ਪਹਿਲਾਂ ਦੀ ਤਰ੍ਹਾਂ ਲਗਾ ਦਿੱਤਾ ਤੇ ਉਸ ਉੱਤੇ ਪਹਿਲਾਂ ਵਾਂਗ ਹੀ ਉਹੀ ਚੀਜ਼ਾਂ ਲਿਖੀਆਂ ਜੋ ਸਭ ਤੋਂ ਸ਼ੁਰੂ ਵਿੱਚ ਲਿਖੀਆਂ ਸਨ, ਕਿ ਰੰਗ ਬਰੰਗੀਆਂ ਤੇ ਖੁਸ਼ਬੂਦਾਰ ਅਗਰਬੱਤੀਆਂ ਤੇ ਹੋਰ ਮੰਦਰ ਦੇ ਚੜ੍ਹਾਵੇ ਦਾ ਸਮਾਨ ਇੱਥੋਂ ਮਿਲਦਾ ਹੈ। ਉਸ ਦੇ ਇਸ ਤਰ੍ਹਾਂ ਕਰਨ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਦੁਕਾਨ ਪਹਿਲਾਂ ਦੀ ਤਰ੍ਹਾਂ ਖੂਬ ਚੱਲਣ ਲੱਗ ਪਈ ਤੇ ਨਵੇਂ-ਨਵੇਂ ਗਾਹਕ ਵੀ ਉਸ ਦੀ ਦੁਕਾਨ ਤੇ ਆਉਣ ਲੱਗੇ। ਮੋਹਨ ਲਾਲ ਨੇ ਆਪਣੇ ਉਸ ਦੋਸਤ ਦਾ ਬਹੁਤ ਧੰਨਵਾਦ ਕੀਤਾ ਤੇ ਉਸ ਨੂੰ ਰੁਜ਼ਗਾਰ ਵੀ ਦਿੱਤਾ। ਸੋ ਦੋਸਤੋ, ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਲੋਕਾਂ ਦੀਆਂ ਸਲਾਹਾਂ ਜ਼ਿਆਦਾ ਨਹੀਂ ਮੰਨਣੀਆਂ ਚਾਹੀਦੀਆਂ। ਅਮਲ ਉਸ ਸਲਾਹ ਤੇ ਕਰਨਾ ਚਾਹੀਦਾ ਜੋ ਤੁਹਾਨੂੰ ਲੱਗੇ ਕਿ ਤੁਹਾਡੇ ਕੰਮ ਦੇ ਅਨੁਕੂਲ ਹੈ ਤੇ ਸਿਆਣੀ ਹੈ, ਤੇ ਜੋ ਬਿਨਾਂ ਮੰਗਿਆਂ ਹੀ ਸਲਾਹਾਂ ਦਿੰਦਾ ਹੈ ਉਹ ਤੁਹਾਨੂੰ ਕਦੀ ਵੀ ਕਾਮਯਾਬੀ ਵੱਲ ਨਹੀਂ ਲੈ ਕੇ ਜਾਵੇਗਾ, ਤੇ ਬਾਕੀ ਕੋਈ ਸਿਆਣਾ ਬੰਦਾ ਹੀ ਸਿਆਣੀ ਸਲਾਹ ਦੇਵੇਗਾ। ਸੋ ਦੋਸਤੋ, ਜੇ ਇਸ ਕਹਾਣੀ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਧੰਨਵਾਦ ਜੀ।